ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ। ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਦਿ ਗੁਰੇ ਨਮਹਿ, ਜੁਗਾਦਿ ਗੁਰੇ ਨਮਹਿ, ਸਤਿਗੁਰੇ ਨਮਹਿ, ਸ੍ਰੀ ਗੁਰਦੇਵੇ ਨਮਹਿ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਉ।
ਕਲ ਕਲੇਸ ਤਨ ਮਾਹਿ ਮਿਟਾਵੋ।
ਸਿਮਰੋ ਜਿਸ ਬਿਸੰਬਰ ਏਕੈ।
ਨਾਮ ਜਪਤ ਅਗਨਤ ਅਨੇਕੈ।
ਵੇਦ ਪੁਰਾਨ ਸਿਮਰਤ ਸੁਧਾਖਰ।
ਕੀਨੇ ਰਾਮ ਨਾਮ ਇਕ ਆਖਰ।
ਕਿਨ ਕਾ ਏਕ ਜਿਸ ਜੀਅ ਬਸਾਵੈ।
ਤਾ ਕੀ ਮਹਿਮਾ ਗਨੀ ਨ ਆਵੈ।
ਆਖੀ ਏਕੇ ਦਰਸ਼ਨ ਤੁਹਾਰੋ।
ਨਾਨਕ ਉਨ ਸੰਗ ਮੋਹ ਉਧਾਰੋ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਨਾ ਕੇ ਮਨ ਬਿਸਰਾਮ।
ਰਹਾਉ।
ਰਹਾਉ।
ਪ੍ਰਭ ਕੈ ਸਿਮਰਨ ਗਰਭ ਨਾ ਵਸੈ।
ਪ੍ਰਭ ਕੈ ਸਿਮਰਨ ਦੂਖ ਜਮ ਨਸੈ।
ਪ੍ਰਭ ਕੈ ਸਿਮਰਨ ਕਾਲ ਪਰਹਾਰੈ।
ਕਾਲ ਪਰਹਰੈ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ।
ਪ੍ਰਭ ਸਿਮਰਤ ਕਿਛ ਬਿਘਨ ਨ ਲਾਗੈ।
ਪ੍ਰਭ ਕੈ ਸਿਮਰਨ ਅਨਿ ਦਿਨ ਜਾਗੈ।
ਪ੍ਰਭ ਕੈ ਸਿਮਰਨ ਭਉ ਨਾ ਵਿਆਪੈ।
ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ।
ਪ੍ਰਭ ਕਾ ਸਿਮਰਨ ਸਾਧ ਕੇ ਸੰਗ।
ਸਰਬ ਨਿਧਾਨ ਨਾਨਕ ਹਰਿ ਰੰਗ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ ਸਿਮਰਨ ਜਪ ਤਪ ਪੂਜਾ।
ਪ੍ਰਭ ਕੈ ਸਿਮਰਨ ਬਿਨਸੈ ਦੂਜਾ।
ਪ੍ਰਭ ਕੇ ਸਿਮਰਨ ਤੀਰਥ ਇਸਨਾਨੀ।
ਪ੍ਰਭ ਕੈ ਸਿਮਰਨ ਦਰਗਹਿ ਮਾਨੀ।
ਪ੍ਰਭ ਕੈ ਸਿਮਰਨ ਹੋਏ ਸੋ ਭਲਾ।
ਪ੍ਰਭ ਕੈ ਸਿਮਰਨ ਸੁਫਲ ਫਲਾ।
ਸੇ ਸਿਮਰੈ ਜਿਨ ਆਪ ਸਿਮਰਾਏ।
ਨਾਨਕ ਤਾਂ ਤਿਨ ਲਾਗੋ ਪਾਏ।
ਪ੍ਰਭ ਕਾ ਸਿਮਰਨ ਸਭ ਤੇ ਊਚਾ।
ਪ੍ਰਭ ਕੈ ਸਿਮਰਨ ਉਧਰੇ ਮੂਚਾ।
ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝੈ।
ਪ੍ਰਭ ਕੈ ਸਿਮਰਨ ਸਭ ਕਿਛ ਸੂਝੈ।
ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ।
ਪ੍ਰਭ ਕੈ ਸਿਮਰਨ ਪੂਰਨ ਆਸਾ।
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਨਾਮ ਰਿਦ ਮਾਹਿ ਸਮਾਏ।
ਪ੍ਰਭ ਕੀ ਪ੍ਰਭ ਜੀ ਵਸੇ ਸਾਧ ਕੀ ਰਸਨਾ।
ਪ੍ਰਭ ਜੀ। ਨਾਨਕ ਜਨ ਕਾ ਦਾਸਨ ਦਸਨਾ।
ਪ੍ਰਭ ਕੋ ਸਿਮਰੇ ਸੇ ਧਨਵੰਤਾ।
ਪ੍ਰਭ ਕੋ ਸਿਮਰੈ ਸੇ ਪਤੀਵੰਤੇ।
ਪ੍ਰਭ ਕੋ ਸਿਮਰੇ ਸੇ ਜਨ ਪਰਵਾਨ।
ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ।
ਪ੍ਰਭ ਕੋ ਸਿਮਰੈ ਸੇ ਬੇਮੁਹਤਾਜੈ ਬੇਮੁਹਤਾਜੈ।
ਬੇਮੁਹਤਾਜੇ। ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ।
ਪ੍ਰਭ ਕੋ ਸਿਮਰੈ ਸੇ ਸੁਖਵਾਸੀ।
ਪ੍ਰਭ ਕੋ ਸਿਮਰੈ ਸਦਾ ਅਬਿਨਾਸੀ।
ਪ੍ਰਭ ਤੇ ਲਾਗੈ ਜਿਨ ਆਪ ਦਿਆਲਾ।
ਸਿਮਰਨ ਤੇ ਲਾਗੇ ਜਿਨ ਆਪ ਦਿਆਲਾ। ਨਾਨਕ ਜਨ ਕੀ ਮੰਗੈ ਰਵਾਲਾ।
ਪ੍ਰਭ ਕੋ ਸਿਮਰੈ ਸੇ ਪਰਉਪਕਾਰੀ।
ਪ੍ਰਭ ਕੋ ਸਿਮਰੈ ਤਿਨ ਸਦ ਬਲਿਹਾਰੀ।
ਪ੍ਰਭ ਕੋ ਸਿਮਰੈ ਸੇ ਮੁਖ ਸੁਹਾਵੈ।
ਪ੍ਰਭ ਕੋ ਸਿਮਰੈ ਤਿਨ ਸੂਖ ਬਿਹਾਵੈ।
ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ।
ਪ੍ਰਭ ਕੋ ਸਿਮਰੈ ਤਿਨ ਨਿਰਮਲ ਰੀਤਾ।
ਪ੍ਰਭ ਕੋ ਸਿਮਰੈ ਤਿਨ ਅਨਹਦ ਘੇਰੇ।
ਅਨੰਦ ਘਨੇਰੇ।
ਪ੍ਰਭ ਕੋ ਸਿਮਰੇ ਬਸੇ ਹਰਿ ਨੇਰੇ।
ਸੰਤ ਕਿਰਪਾ ਤੇ ਅਨਦਿਨ ਜਗ।
ਨਾਨਕ ਸਿਮਰਨ ਪੂਰੈ ਭਾਗ।
ਪ੍ਰਭ ਕੈ ਸਿਮਰਨ ਕਾਰਜ ਪੂਰੇ।
ਪ੍ਰਭ ਕੈ ਸਿਮਰਨ ਕਬਹੂ ਨ ਝੂਰੇ।
ਪ੍ਰਭ ਕੈ ਸਿਮਰਨ ਹਰਿ ਗੁਣ ਬਾਣੀ।
ਪ੍ਰਭ ਕੈ ਸਿਮਰਨ ਸਹਿਜ ਸਮਾਨੀ।
ਪ੍ਰਭ ਕੈ ਸਿਮਰਨ ਨਿਹਚਲ ਆਸਨ।
ਪ੍ਰਭ ਕੈ ਸਿਮਰਨ ਕਮਲ ਬਿਗਾਸਨ।
ਪ੍ਰਭ ਕੈ ਸਿਮਰਨ ਅਨਹਦ ਝੁਨਕਾਰ।
ਝੁਨਕਾਰ। ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਸਿਮਰੈ ਸੇ ਜਨ ਜਿਨ ਕਉ ਪ੍ਰਭ ਆਇਆ।
ਨਾਨਕ ਤਿਨ ਜਨ ਸਰਨੀ ਪਿਆ।
ਹਰਿ ਸਿਮਰਨ ਕਰ ਭਗਤ ਪ੍ਰਗਟਾਏ।
ਹਰਿ ਸਿਮਰਨ ਲਗ ਵੇਦ ਉਪਾਏ।
ਹਰਿ ਸਿਮਰਨ ਭਏ ਸਿੱਧ ਜਤੀ ਦਾਤੇ।
ਹਰਿ ਸਿਮਰਨ ਨੀਚ ਚਹੁ ਕੁੰਟ ਜਾਤੇ।
ਹਰਿ ਸਿਮਰਨ ਧਾਰੀ ਸਭ ਧਰਨਾ।
ਸਿਮਰ ਸਿਮਰ ਹਰਿ ਪਾਰ ਨਿਪਰਨਾ।
ਹਰਿ ਸਿਮਰਨ ਕੋ ਸਗਲ ਕਾਲਾ।
ਹਰਿ ਸਿਮਰਨ ਕੀਓ ਸਗਲ ਆਕਾਰਾ। ਹਰਿ ਸਿਮਰਨ ਮਹਿ ਆਪ ਨਿਰੰਕਾਰਾ।
ਕਰ ਕਿਰਪਾ ਜਿਸ ਆਪ ਬੁਝਾਇਐ।
ਨਾਨਕ ਗੁਰਮੁਖ ਹਰਿ ਸਿਮਰਨ ਤਿਨ ਪਾਇਆ।
ਸ਼ਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਣ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਅਸ਼ਟਪਦੀ।
ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਮਨ ਊਹਾ ਨਾਮ ਤੇਰੈ ਸੰਗ ਸੁਹਾਈ।
ਜਹ ਮਹਾ ਭਿਆਨ ਦੂਤ ਜਮ ਦਲੈ।
ਤਹ ਕੇਵਲ ਨਾਮ ਸੰਗ ਤੇਰੇ ਚਲੈ।
ਜਹ ਮੁਸਕਲ ਹੋਵੈ ਅਤਿ ਭਾਰੀ।
ਹਰਿ ਕੈ ਨਾਮ ਜਿਨ ਮਾਹਿ ਉਬਾਰੀ।
ਅਨਿਕ ਪੁੰਨਿ ਚਰਨ ਕਰਤ ਨਹੀਂ ਟਰੈ।
ਹਰਿ ਕੋ ਨਾਮ ਕੋਟਿ ਪਾਪ ਪਰਹਰੈ।
ਗੁਰਮੁਖ ਨਾਮ ਜਪੋ ਮਨ ਮੇਰੇ।
ਨਾਨਕ ਪਾਵੈ ਸੂਖ ਘਨੇਰੇ।
ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਹਰਿ ਕਾ ਨਾਮ ਜਪਤ ਹੋਇ ਸੁਖੀਆ।
ਲੱਖ ਕਰੋਰੀ ਵੰਦ ਨਾ ਪਰੈ।
ਹਰਿ ਕਾ ਨਾਮ ਜਪਤ ਨਿਸਤਰੈ।
ਅਨਿਕ ਮਾਇਆ ਰੰਗ ਤਿਖ ਨ ਬੁਝਾਵੈ।
ਹਰਿ ਕਾ ਨਾਮ ਜਪਤ ਆਘਾਵੈ।
ਜਹ ਮਾਰਗ ਏ ਜਾਤ ਅਕੇਲਾ।
ਸੋ ਹਰਿ ਨਾਮ ਸੰਗ ਹੋਤ ਸੁਹੇਲਾ।
ਐਸਾ ਨਾਮ ਮਨ ਸਦਾ ਧਿਆਈਐ।
ਨਾਨਕ ਗੁਰਮੁਖ ਪਰਮ ਗਤਿ ਪਾਈਐ।
ਛੂਟਤ ਨਹੀਂ ਕੋਟ ਲਖ ਵਾਹੀ।
ਨਾਨਕ ਜਪਤ ਤਹ ਪਰਹਾਈ।
ਨਾਮ ਜਪਤ ਤਹ ਪਾਰ ਪਰਾਹੀ। ਅਨਿਕ ਬਿਘਨ ਜਹ ਆਏ ਸੰਘਾਰੈ।
ਹਰਿ ਕਾ ਨਾਮ ਤਤਕਾਲ ਉਧਾਰੈ।
ਅਨਿਕ ਜੋਨ ਜਨਮੈ ਮਰ ਜਾਮ।
ਨਾਮ ਜਪਤ ਪਾਵੈ ਬਿਸਰਾਮ।
ਹਉ ਮੈਲਾ ਮਲ ਕਬਹੂ ਨ ਧੋਵੈ।
ਹਰਿ ਕਾ ਨਾਮ ਕੋਟਿ ਪਾਪ ਧੋਵੈ।
ਐਸਾ ਨਾਮ ਜਪੋ ਮਨ ਰੰਗ।
ਨਾਨਕ ਪਾਇਆ ਸਾਧ ਕੇ ਸੰਗ।
ਜਹ ਮਾਰਗ ਕੇ ਗਨੇ ਜਾਹੇ ਨ ਕੋਸਾ।
ਹਰਿ ਕਾ ਨਾਮ ਊਹਾ ਸਤ ਤੋਸਾ।
ਜਹ ਬੈਡੇ ਮਹ ਅੰਧ ਗਵਾਰਾ।
ਹਰਿ ਕਾ ਨਾਮ ਸੰਗ ਉਜਿਆਰਾ।
ਜਹਾਂ ਪੰਥ ਤੇਰਾ ਕੋ ਨਾ ਸਿਵਾਨੂ।
ਹਰਿ ਕਾ ਨਾਮ ਤਹ ਨਾਲ ਪਛਾਨੂ।
ਜਹ ਮਹਾ ਭਿਆਨ ਤਪਤ ਬਹੁ ਘਾਮ।
ਤਹ ਹਰਿ ਨਾਮ ਕੇ ਤੁਮ ਉਪਰ ਛਾਮ।
ਜਹਾਂ ਤ੍ਰਿਖਾ ਮਨ ਤੁਝ ਆਕਰਖੈ।
ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ।
ਭਗਤ ਜਨਾ ਕੀ ਵਰਤੈ ਨਾਮ।
ਸੰਤ ਜਨਾ ਕੇ ਮਨ ਬਿਸਰਾਮ।
ਹਰਿ ਕਾ ਨਾਮ ਦਾਸ ਕੀ ਓਟ।
ਹਰਿ ਕੈ ਨਾਮ ਉਧਰੇ ਜਨ ਕੋਟ। ਕਰੈ ਸੰਸਾਰ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਈਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ। ਪੂਰਾ ਗੁਰ ਤੇ ਪੂਰਾ ਗੁਰ ਕਾ ਸੁਣ ਉਪਦੇਸ਼, ਪਾਰਬ੍ਰਹਮ ਨਿਕਟ ਕਰ ਏਕ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਸਿਮਰਤ ਤਿਆਗੋ ਤਰੰਗ, ਸੰਤ ਜਨਾ ਕੀ ਧੂੜ ਮਮ ਨੰਗ। ਆਪ ਛੋਡ ਬੇਨਤੀ ਕਰੈ, ਸਾਧ ਸੰਗ ਅਗਨ ਸਾਗਰ ਤਰੈ। ਹਰ ਧਨ ਕੇ ਭਰਲੇ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਭੇਖ ਕੁਸਲ ਸਹਿਜ ਆਨੰਦ,
ਖੇਮ ਕੁਸਲ।
ਖੇਮ ਕੁਸਲ ਸਹਿਜ ਆਨੰਦ, ਸਾਧ ਸੰਗ ਪੁਰੈ ਪਰਮਾਨੰਦ। ਨਰਕ ਨਿਵਾਰ ਉਧਾਰੈ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤਾ ਲਹੈ ਨਾਰਾਇਣ ਏਕ, ਏਕ ਰੂਪ ਜਾ ਕੈ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹੋ ਆਧਾਰ। ਓਤਮ ਸ਼ਲੋਕ। ਉੱਤਮ ਸ਼ਲੋਕ ਸਾਧ ਕੇ ਬਚਨ, ਅਮੂਲੀਕ ਲਾਲ ਇਹ ਰਤਨ। ਸੁਨਤ ਗਾਵਤ ਹੋਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ। ਸਫਲ ਜੀਵਨ ਸਫਲ ਤਾ ਕਾ ਸੰਗ, ਜਾ ਕੈ ਮਨ ਲਾਗੈ ਹਰ ਰੰਗ। ਜੈ ਜੈ ਸ਼ਬਦ ਅਨਹਦ ਅਨਹਦ ਵਾਜੈ, ਸੁਨ ਸੁਨ ਅਨੰਦ ਕਰੈ ਪ੍ਰਭ ਗਾਜੈ। ਪ੍ਰਗਟੇ ਗੋਪਾਲ ਮਹੰਤ ਕੈ ਸਾਥੈ, ਨਾਨਕ ਉਬਰੇ ਤਿਨ ਕੈ ਸਾਥੈ। ਸ਼ਰਨ ਜੋਗ ਤੁਮ ਸਰਣੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਟ ਗਏ ਬੈਰ ਭਏ ਸਭ ਰੇਨ, ਅੰਮ੍ਰਿਤ ਨਾਮ ਸਾਧ ਸੰਗ ਲੈਨ। ਸੁਪ੍ਰਸੰਨ ਗਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ। ਕਾਲ ਜੰਜਲ ਬਿਕਰ ਵਿਕਾਰ ਤੇ ਰਹਿ ਕੇ, ਰਾਮ ਨਾਮ ਸਿਮਰ ਰਸਨਾ ਕਹਿ ਕੇ।
ਵਿਕਾਰ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਰਭਈ ਟੇਕ ਹਮਾਰੀ। ਪ੍ਰਭ ਕੀ ਉਸਤਤ ਕਰੇ ਸੰਪੂਤ, ਸਾਵਧਾਨ ਏਕਾਗਰ ਚੀਤ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ। ਸਰਬ ਇੱਛਾ ਤਾ ਕੀ ਪੂਰਨ ਹੋਈ, ਪ੍ਰਧਾਨ ਪੁਰਖ ਪ੍ਰਗਟ ਸਭ ਲੋਈ। ਸਭ ਤੇ ਪੁਰਖ ਪਏ ਅਸਥਾਨ, ਬਾਹਰ ਨਾ ਹੋਵੈ।
ਅਗਮ ਜਾਨ। ਧਨ ਕਾਲ ਕਲੈ ਜਨ ਸੋਏ, ਨਾਨਕ ਜਿਸ ਵਾਰਸ ਹੋਏ ਪ੍ਰਾਪਤ ਹੋਏ।
ਪ੍ਰਾਪਤ।
ਖੇਤ ਸਾਤਨ ਖੇਮ ਸਾਤ ਰਿੱਧ ਸਿੱਧ ਰਿੱਧ ਨਾਮ ਨਿਧ, ਬੁੱਧ ਗਿਆਨ ਸਰਬੋ ਕਾ ਸਿੱਧ।
ਖੇਮ।
ਵੇਦ ਵੇਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸਨਾਨ। ਚਾਰ ਪਦਾਰਥ ਕਮਲ ਪ੍ਰਗਾਨ
ਉਦਾਸ।
ਪ੍ਰਗਾਸ, ਜਨਮ ਕੇ ਮਰਤ ਸਗਲ ਏਕ ਦਾਸ। ਸੁੰਦਰ ਚਤੁਰ ਸਤਿ ਕਾ ਦਾਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਇਹ ਫਲ ਸਿੱਖਾਂ ਕੈ ਮੁਖ ਭਨੇ, ਗੁਰ ਨਾਨਕ ਨਾਮ ਬਚਨ ਮਨ ਸੁਨੇ। ਇਹ ਨਿਧਾਨ ਜਪੇ ਮਨ ਕੋਏ, ਸਭ ਜਗ ਮਹਿ ਤਾ ਮੁਕਤ ਹੋਏ। ਗੁਰੂ ਗੋਬਿੰਦ ਨਾਮ ਧਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਤਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਬਿਨ ਬਿਸਰਾਮ। ਗੋਰਖ ਗੁਰਪਾਦ ਸਾਧ ਸੰਗ ਮਿਲੈ, ਸੰਤ ਕਿਰਪਾ ਤੇ ਜਨ ਕੈ ਛੁਟੈ। ਜਾ ਕੇ ਮਸਤਕ ਕਰਮ ਫਲ ਪਾਏ, ਆਦ ਸਰਣ ਨਾਨਕ ਤੇ ਆਏ। ਜਿਸ ਮਨ ਬਸੇ ਸੁਨੈ ਲਾਏ ਪ੍ਰੀਤ, ਤਿਸ ਜਨ ਆਵੈ ਪ੍ਰਭ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੈ, ਸੁਲਭ ਦੇਹ ਤਤਕਾਲ ਅਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਘਟ ਨਿਧਾਨੀ, ਏਕ ਨਾਮ ਮਨ ਮਹਿ ਸਮਾਨੀ। ਦੂਖ ਰੋਗ ਬਿਨਸੇ ਕੈ ਭਰਮ, ਹਰ ਨਾਮ ਨਿਰਮਲ ਕਰਾਂ ਕੈ ਕਰਮ। ਸਭ ਵੇਦ ਗ੍ਰੰਥ ਤਾ ਕੀ ਸੋਭਾ ਵਨੀ, ਨਾਨਕ ਏ ਗੁਣ ਨਾਮ ਸੁਖ ਮਨੀ। ਅੱਜ ਮੇਰੇ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ ਕਿ ਸਤਿਗੁਰੂ ਜੀ ਸਾਡੇ ਚੜ੍ਹਦੇ ਅਤੇ ਲਹਿੰਦੇ ਪੰਜਾਬ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ। ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।